ਲੈ ਤੁਸੀਂ ਉਰੇ ਆ ਕੇ ਬੈਠ ਗਏ, ਮੈਂ ਤੁਹਾਨੂੰ ਅੰਦਰ ਆਵਾਜ਼ਾਂ ਮਾਰੀ ਜਾਂਦੀ ਆ।
ਮੈਂ ਕਿਹਾ ਚੱਲ ਮੌਸਮ ਵਧੀਆ ਸੀ, ਮੰਜਾ ਪਿਆ ਤਾਂ ਮੈਂ ਕਿਹਾ ਚੱਲ ਮੈਂ ਉਰੇ ਬਹਿ ਜਾਣਾ। ਨਾਲੇ ਤੂੰ ਤਾਂ ਫੋਨ ਤੇ ਤਾਂ ਲੱਗੀ ਹੋਈ ਸੀ, ਕਿਹਦੇ ਨਾਲ ਗੱਲਾਂ ਮਾਰਦੀ ਸੀ?
ਗੱਲਾਂ ਤਾਂ ਕਿਹਦੇ ਨਾਲ ਮਾਰਨੀਆਂ ਨੇ, ਵਿਚਾਰੀ ਗਵੰਡਣ ਦਾ ਫੋਨ ਆ, ਤੁਹਾਨੂੰ ਪਤਾ ਅੱਗੇ ਵੀ ਆ ਜਾਂਦਾ ਹੈ।
ਕੀ ਕਹਿੰਦੇ?
ਕਹਿਣਾ ਕੀ ਆ, ਵਿਚਾਰੀ ਉਹੀ ਗੱਲਾਂ ਉਹਦੀਆਂ ਵੀ ਭਾਈ ਭਰਜਾਈ ਨਹੀਂ ਆਉਂਦੇ ਹੈਗੇ, ਨਾਲੇ ਜੱਦੇ ਉਹਦੇ ਮਾਂ-ਬਾਪ ਮੁੱਕੇ ਨੇ ਜਦ ਤੋਂ ਜਮਾ ਹੀ ਆਉਣਾ ਛੱਡ ਗਏ।
ਮਾੜੀ ਗੱਲ ਆ ਯਾਰ।
ਹੋਰ ਮੈਨੂੰ ਤਾਂ ਇਹੀ ਸਮਝ ਨਹੀਂ ਆਉਂਦੀ।
ਧੀਆਂ ਨਹੀਂ ਭੈਣਾਂ ਮੰਗਦੀਆਂ ਕੀ ਨੇ, ਇੱਕ ਆਈ ਹੈ ਤਿੱਤ ਤਿਉਹਾਰ ਨੂੰ ਭਾਈ ਭਰਜਾਈ ਖੜ ਵੀ ਨਹੀਂ ਸਕਦੇ ਆ ਕੇ।
ਉਹੀ ਤਾਂ ਹੈ, ਧੀਆਂ ਕਿਹੜਾ ਐਂ ਕਹਿੰਦੇ ਨੇ ਵੀ ਸਾਡੇ ਕੋਲ ਡੱਬੇ ਭਰ ਕੇ ਜਾਂ ਝੋਲੇ ਭਰ ਕੇ ਲੈ ਕੇ ਆਓ। ਪਤਾ ਨਹੀਂ ਲੋਕਾਂ ਨੂੰ ਕਿਉਂ ਨਹੀਂ ਸਮਝ ਆਉਂਦੀ ਹੈਗੀ ਵੀ ਕੁੜੀਆਂ ਨਾਲ ਵਰਤਣਾ ਚਾਹੀਦਾ, ਧੀਆਂ ਨੂੰ ਦਿੱਤਾ ਹੋਇਆ ਤਾਂ ਹਰਾ ਹੁੰਦਾ ਕਹਿੰਦੇ।
ਉਹਨੂੰ ਬ- ਕੁੜੀਆਂ ਨੂੰ ਕਹਾਂ ਸੱਸਾਂ ਲਾ ਜਾਂਦੇ ਨੇ ਵੀ ਨਾ ਮਾਰਨ ਵੀ ਤੇਰੇ ਭਾਈ ਭਰਜਾਈ ਆ ਕੇ ਨਹੀਂ।
ਇਹਦੀ ਸੱਸੇ ਤੰਗ ਕਰਦੀ ਹੈ ਇਹਨੂੰ।
ਉਹੀ ਤਾਂ ਗੱਲ ਹੋ ਜਾਂਦੀ ਹੈ ਨਾ।
ਹਾਂ, ਘਰ ਵਾਲਾ ਤਾਂ ਇਹਦਾ ਬਥੇਰਾ ਸਾਊ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨਾ, ਵੀ ਜੇ ਤੇਰਾ ਘਰ ਵਾਲਾ ਤੇਰਾ ਸਾਥ ਦਿੰਦਾ ਤੂੰ ਬਾਹਲਾ ਨਾ ਸੋਚਿਆ ਕਰ। ਉਹ ਸੱਸ ਨਹੀਂ ਟਿਕਣ ਦਿੰਦੀ ਹੈਗੀ।
ਦਿਲ ਹੈ ਵਿੱਚ ਕਰਮੇ ਮਾੜੇ ਨੇ, ਵਿੱਚ ਇਹੋ ਜਿਹੇ ਚੰਗੇ ਕਰਮ ਵੀ ਨੇ ਵੀ ਤਾਏ ਚਾਚਿਆਂ ਦੇ ਮੁੰਡੇ ਵੀ ਆਪਣੀਆਂ ਭੈਣਾਂ ਦੇ ਬਰਾਬਰ ਹੀ ਰੱਖਦੇ ਨੇ ਆ ਕੇ, ਅ, ਤਾਏ ਚਾਚੇ ਦੀਆਂ ਕੁੜੀਆਂ ਕੋਲ ਵੀ ਜਾ ਕੇ ਖੜਦੇ ਨੇ।
ਹਾਂ, ਇਹ ਵੀ ਹੈਗਾ ਵੀ ਕਈ ਭਾਈ ਤਾਂ ਆਪਣੀਆਂ ਭੈਣਾਂ ਨਾਲ ਵੀ ਨਹੀਂ ਵਰਤਦੇ, ਪਰ ਕਈ ਭਾਈ ਇੱਦਾਂ ਦੇ ਹੁੰਦੇ ਨੇ ਜਿਹੜੇ ਚਾਚੇ ਤਾਏ ਦੀਆਂ ਕੁੜੀਆਂ ਦੇ ਵੀ ਪੂਰੇ ਫਰਜ਼ ਨਿਭਾ ਜਾਂਦੇ ਨੇ।
ਹਾਂ, ਬਰਾਬਰ ਖੜਦੇ ਨੇ।
ਬਾਕੀ ਫਿਰ ਉਹ ਕੁੜੀਆਂ ਵੀ ਕਰਮ ਵਾਲੀਆਂ ਨੇ ਜਿਨ੍ਹਾਂ ਦੇ ਚਾਚੇ ਤਾਇਆਂ ਦੇ ਪੁੱਤ ਵੀ ਉਹਨਾਂ ਨੂੰ ਆਪਣੀਆਂ ਭੈਣਾਂ ਸਮਝਦੇ ਨੇ।
ਹੂੰ, ਕਈਆਂ ਦੇ ਇਕੱਲੇ ਇਕੱਲੇ ਹੋ ਕੇ ਵੀ ਨਹੀਂ ਖੜਦੇ ਜਾ ਕੇ।
ਫਿਰ ਭੈਣਾਂ ਵੀ ਤਾਂ ਦੁਖੀ ਹੁੰਦੀਆਂ ਨੇ।
ਨਾਲੇ ਇੰਨਾ ਕੁ ਪਤਾ ਵੀ ਜੱਗ ਤੋਂ ਲੈ ਕੇ ਕੀ ਜਾਣਾ ਹੈ, ਸਭ ਕੁਛ ਇੱਥੇ।
ਸਮਝ ਨਹੀਂ। ਤੇ ਜਦੋਂ ਭਾਈ ਆਪਣੀ ਭੈਣ ਦੀ ਦੇਹਲੀ ਤੇ ਆਉਂਦਾ ਨਾ, ਭੈਣ ਦੀ ਦੇਹਲੀ ਵੀ ਭਾਗ ਲੱਗ ਜਾਂਦੇ ਨੇ।
ਉਹਦਾ ਚਾਅ ਨਹੀਂ ਚੜ੍ਹਿਆ ਉਤਰਦਾ ਹੈਗਾ।
ਹਾਂ, ਉਹੀ ਤਾਂ ਗੱਲ ਆ। ਚੱਲ ਕੋਈ ਨਾ, ਹੁਣ ਆਪਾਂ ਤਾਂ ਕਿਸੇ ਦੀ ਸੋਚ ਬਦਲ ਨਹੀਂ ਨਾ ਸਕਦੇ ਹੈਗੇ।
ਹੂੰ।
ਤੁਸੀਂ ਵਧੀਆ ਰਹੇ ਜਿਹੜੇ ਟਾਈਮ ਨਾਲ ਦੇ ਆਏ ਸੰਧਾਰਾ।
ਮੈਂ ਵੀ ਉਦੋਂ ਟਾਲੇ ਮਟੋਲੇ ਕਰਦਾ ਤਾ, ਮੈਂ ਤਾਂ ਵਧੀਆ ਰਿਹਾ, ਦੀਵਾਲੀ ਦੇ ਪਹਿਲੇ ਹੀ ਨਿਬੇੜਿਆ ਆ।
ਹਾਂ, ਉਹੀ ਤਾਂ ਗੱਲ ਆ ਨਾ।
ਫਿਰ ਘੋਲ ਘੋਲੇ ਹੋ ਜਾਂਦੀ ਨਾਲ
ਨਾਲੇ ਫਿਰ ਆ ਜੀਰੀ ਜੂਰੀ 'ਚ ਬੰਦਾ ਬਿਜੀ ਹੋ ਜਾਂਦਾ, ਜਿਹੜੇ ਟਾਈਮ ਨਾਲ ਫਰਜ਼ ਨੇ ਉਹ ਤਾਂ ਨਿਭਾਉਣੇ ਚਾਹੀਦੇ ਨੇ।
ਨਹਾਉਣ ਨਾਲੇ ਲੱਗਦਾ ਕੀ ਆ।
ਲੱਗਦਾ ਕੀ ਆ, ਦਸ ਮਿੰਟ ਦੀ ਗੱਲ ਨਹੀਂ ਹੁੰਦੀ। ਨਾਲੇ ਭੈਣਾਂ ਆਸ ਰੱਖਦੀਆਂ ਨੇ।
ਰੱਖਦੀਆਂ ਨੇ ਬਈ।
ਕੋਈ ਵੀ ਅਜੇ ਭਾਈ ਟੁੱਟਿਆ ਹੋਇਆ ਆਪਣੀਆਂ ਭੈਣਾਂ ਨਾਲ ਤਾਂ ਜ਼ਰੂਰ ਵਰਤਣਾ ਚਾਹੀਦਾ ਉਹਨਾਂ ਨੂੰ। ਇੱਕ ਉਹਦੇ ਜਾਣ ਨਾਲ ਉਹਦੇ ਸਹੁਰਿਆਂ 'ਚ ਉਹਦੀ ਬੁੱਕਤ ਬਣਦੀ ਹੈ।
ਬਣ ਜਾਂਦੀ ਆ।
ਚਲੋ ਅੱਜ ਰੋਟੀ ਖਾ ਲਓ।
ਚੱਲ ਆ ਜਾ ਮੈਂ।